ਮੈਂ ਤੁਹਾਨੂੰ ਬਹੁਤ ਵਾਰੀ ਸਮਝਾਇਆ ਸੀ ਕਿ ਭਈਏ ਸਿਰ ਤੇ ਨਾ ਚਾੜ੍ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਆਪਣੇ ਪੰਜਾਬ ਦੇ ਵਿੱਚ ਕੁਝ ਭਈਏ ਆਣ ਕੇ ਬਾਹਰੋਂ, ਬਾਹਰ ਦੀਆਂ ਸਟੇਟਾਂ, ਯੂਪੀ ਬਿਹਾਰ ਵਾਲੇ, ਤੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰਨ ਡੇ ਆ। ਪਹਿਲਾਂ ਵੀ ਕਈ ਵਾਰਦਾਤਾਂ ਹੋਈਆਂ ਤੇ ਹੁਣ 4 ਸਾਲ ਦਾ ਬੱਚਾ ਸੀ ਇੱਕ, ਉਹਦਾ ਕਤਲ ਕੀਤਾ ਬੜੀ ਬੇਰਹਿਮੀ ਨਾਲ। ਤੇ ਉਸ ਚੱਕਰ ਦੇ ਵਿੱਚ ਵੀਰ ਲੌਂਗੀਆ ਆ ਰਿਹਾ, ਅੱਜ 13 ਤਰੀਕ ਆ ਤੇ ਉੱਥੇ ਇਕੱਠ ਹੋਇਆ ਵਾ। ਤੇ ਮੇਰਾ ਵੀਰ ਵੱਧ ਤੋਂ ਵੱਧ ਜਿਹੜੇ ਮਤਲਬ ਫ੍ਰੀ ਆ ਕੰਮਕਾਰ ਤੋਂ, ਉੱਥੇ ਜਾ ਕੇ ਤੇ ਉਹਨਾਂ ਦਾ ਸਹਿਯੋਗ ਦੇਣ ਤੇ ਇਹਨਾਂ ਭਈਆਂ ਨੂੰ ਭੈਣ ਚੋਦਾਂ ਦੇ ਗਾਟੇ ਲਾਹ ਕੇ ਤੇ ਇੱਥੋਂ ਭਜਾਇਆ ਜਾਵੇ, ਕਿਉਂਕਿ ਦਿਨੋਂ ਦਿਨ ਵਾਰਦਾਤਾਂ ਵਧਣ ਡੀਆਂ ਵਾ। ਪਹਿਲਾਂ ਵੀ ਕਈ ਇੱਦਾਂ ਦੇ ਕੰਮ ਕੀਤੇ ਆ ਭਈਆਂ ਨੇ ਤੇ ਹੁਣ ਤਾਂ ਯਾਰ ਕਹਿਰ ਕੀਤਾ ਵਾ। 4 ਸਾਲ ਦਾ ਬੱਚਾ ਕੀ ਹੁੰਦਾ ਹਨਾ। ਤੇ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਜਿਹੜੇ ਲਾਗੇ ਦੇ ਆ ਹੁਸ਼ਿਆਰਪੁਰ ਵੀ ਏਰੀਏ ਦੇ, ਤੇ ਉੱਥੇ ਜ਼ਰੂਰ ਪਹੁੰਚਣ ਮੇਰਾ ਵੀਰ।
ਮੇਰੇ ਦੁਆਬੇ ਏਰੀਏ ਦੇ ਵਿੱਚ 4 ਸਾਲ ਦੇ ਬੱਚੇ ਨਾਲ ਰੇਪ ਕਰਕੇ ਉਹਦੀ ਪੈਂਟ ਦੇ ਨਾਲ ਹੀ ਉਹਦਾ ਗਲਾ ਘੁੱਟ ਕੇ ਮਾਰ ਦਿੱਤਾ। ਸੋ ਆਪਾਂ ਗਾਣੇ ਗੁਣੇ ਛੱਡ ਕੇ ਦੁਆਬੇ ਚੱਲੇ ਆ, ਕਿਉਂਕਿ ਇਹ ਕਾਂਡ ਸਾਡੇ ਇਲਾਕੇ ਦੇ ਵਿੱਚ ਹੋਇਆ ਆ। ਤੇ ਲੋਕੇਸ਼ਨ ਨੋਟ ਕਰ ਲਓ, ਜ਼ਿਲ੍ਹਾ ਹੁਸ਼ਿਆਰਪੁਰ, ਅੱਡਾ ਭੀਖੋਵਾਲ, ਇਹ ਦਸੂਹਾ ਰੋਡ ਦੇ ਉੱਤੇ ਪੈਂਦਾ ਆ। 13 ਤਰੀਕ ਵਾ ਕੱਲ, ਦਿਨ ਸ਼ਨੀਵਾਰ ਆ। ਜਿਹੜਾ ਨਹੀਂ ਪਹੁੰਚ ਸਕਦਾ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ ਕਿ ਵੱਧ ਤੋਂ ਵੱਧ ਪਹੁੰਚਿਓ ਮੁੰਡਿਆਂ ਨੂੰ ਕੰਨਾ।